ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਬਾਘਾ ਪੁਰਾਣਾ ਦੇ ਵਿੱਚ ਤੇ ਬਾਘਾ ਪੱਤੀ ਦੇ ਵਿੱਚ। ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਆ, ਬਾਘਾ ਪੱਤੀ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਆ। ਲੋਪੋ ਵਾਲੇ ਗੁਰਦੁਆਰੇ ਦੇ ਬਿਲਕੁਲ ਕੋਲੇ ਬਾਈ ਦਾ ਘਰ ਆ। ਸੁਖਵੀਰ ਵੀਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਜਾਨਵਰ ਬਾਈ ਦੇ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ ਘਰੇ, ਦੁੱਧ ਤੇ ਦੁਧਾਰੂ ਪਸ਼ੂ ਲਾਏ ਹੋਏ ਆ। ਫਾਰਮ ਦਾ ਕੰਮ ਆ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਜਾਨਵਰ ਬਾਈ ਨੇ ਵੇਚਣਾ ਲਾਇਆ ਵਾ। ਤੋਰ ਦਿਓ ਵੀਰੇ, ਸੁਖਵੀਰ ਵੀਰੇ, ਤੋਰ ਦੀਂ ਮਾੜੀ ਜਿਵੇਂ। ਤੀਜਾ ਸੂਆ ਇਹ ਮੈਂਹ ਆ ਜਿਹੜੀ ਮਿੱਤਰੋ ਸੂੰਦੀ ਆ, ਸੂਈ, ਸੌਰੀ, ਸੂਈ ਹੋਈ ਆ ਤੇ ਸੂਈ ਨੂੰ ਅੱਜ ਇਹਨੂੰ 10 ਤੋਂ 11 ਦਿਨ ਹੋ ਗਏ ਆ। 10 ਤੋਂ 11 ਦਿਨਾਂ ਦੀ ਸੂਈ ਦੇ ਥੱਲੇ ਜਿਹੜਾ ਦੁੱਧ ਭਾਂਡੇ 'ਚ ਪਾਉਣ ਵਾਲਾ, ਜਿਹੜਾ ਚਵਾਉਣ ਵਾਲਾ, ਜਿਹਦੇ ਪੈਸੇ ਡੇਅਰੀ ਤੋਂ ਲਿਆਉਂਦੀ ਆ, ਉਹ ਦੁੱਧ 13 ਕਿਲੋ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ ਤਿਆਰ ਆ ਮਿੱਤਰੋ। ਸਿੰਗਾਂ ਸੁੰਗਾਂ ਦੀ, ਫੇਸ ਦੀ ਕੁਆਲਿਟੀ ਮੈਂਹ ਦੀ ਬਹੁਤ ਜ਼ਬਰਦਸਤ ਆ। ਸਰੀਰਕ ਬਣਤਰ ਵੱਲੋਂ ਵੀ ਕਰਮਾਂ ਵਾਲੀ ਚੰਗੀ ਆ, ਸਾਫ ਸੁਥਰੀ ਝੋਟੀ ਆ ਜਿੰਨੀ ਹੈਗੀ ਲੇਵੇ ਭਾਂਡੇ ਵਾਲੀ ਮਿੱਤਰੋ। ਪਿੱਠ ਪੁੜਾ ਕਮਾਲ ਦਾ ਵਾ ਝੋਟੀ ਦਾ, ਵੇਲ ਬਾਡੀ ਚੰਗੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਸੋਹਣਾ ਜਿਹੜਾ ਤਿਆਰੀ ਦੇ ਵਿੱਚ ਲੇਵਾ ਕਰਮਾਂ ਵਾਲੀ ਦਾ। ਅੱਜ ਤੋਂ 10 ਤੋਂ 11 ਦਿਨ ਹੋ ਗਏ ਹਜੇ ਸੂਈ ਨੂੰ ਤੇ 13 ਕਿਲੋ ਦੁੱਧ ਦੇ ਕਰਮਾਂ ਵਾਲੀ ਟੌਰਾਂ ਨਾਲ ਤਿਆਰ ਵੀ ਕਰ ਗਈ ਆ। ਬਾਹਲਾ ਨਹੀਂ ਤਾਂ 15-16 ਕਿਲੋ ਦੁੱਧ ਇਹ ਦੇ ਜੂਗੀ, ਜਿੱਥੇ ਜਾ ਕੇ ਦੋ ਚਾਰ ਪਸ਼ੂਆਂ ਦੀ ਸੇਵਾ ਜਦੋਂ ਪੂਰੀ ਗੌਰ ਨਾਲ ਹੋਈ, ਟੌਰਾਂ ਨਾਲ ਇੰਨਾ ਦੁੱਧ ਦੇ ਦੂਗੀ, ਕਿਉਂਕਿ ਇੱਥੇ ਬਾਈ ਜਿਹੜੇ ਪਸ਼ੂ ਆ ਉਹ 30 ਤੋਂ 35 ਮੱਝਾਂ ਤੇ ਉਹਨਾਂ ਦੇ ਵਿੱਚ ਇਹਨੂੰ ਵੰਡਵਾਂ ਜਿਹੜਾ ਰਾਸ਼ਨ ਆਉਂਦਾ, ਫਿਰ ਉਹ ਖੁਰਾਕ ਦਾ ਜਿਹੜਾ ਡਿਪੈਂਡ ਹੁੰਦਾ ਵਾ ਵੀ ਮੰਨ ਲਓ ਇਹਨਾਂ ਨੂੰ ਵੰਡਵਾਂ ਆਉਂਦਾ ਵਾ, ਜੇ ਇਹਨੂੰ ਕੱਲੀ ਨੇ ਸੇਵਾ, ਰਾਸ਼ਨ ਪਾਣੀ, ਕਾੜਾ ਲੇਟੀ ਮਿਲੀ, ਰੂਹ ਨਾਲ ਇਹਦੀ ਸੇਵਾ ਹੋਈ ਤਾਂ ਮੇਰਾ ਮਨ ਕਹਿੰਦਾ ਝੋਟੀ 15-16 ਕਿਲੋ ਦੁੱਧ ਟੌਰਾਂ ਨਾਲ ਦਊਗੀ। ਸਿੰਗ ਬਹੁਤ ਸੋਹਣਾ ਵਾ, ਲੇਵੇ ਦੀ ਬਣਾਵਟ ਬਹੁਤ ਸੋਹਣੀ ਆ, ਸਾਊ ਸਲੱਗ ਵੀ ਝੋਟੀ ਪੂਰੀ ਚੰਗੀ ਆ, ਦੇਖ ਸਕਦੇ ਆ ਮਿੱਤਰੋ ਤੁਸੀਂ। ਜੈਲਾਪਣ ਵੀ ਝੋਟੀ ਦੇ ਵਿੱਚ ਬਹੁਤ ਆ ਮਿੱਤਰੋ। ਕੱਟਾ ਇਹਦੇ ਮਗਰ ਆ, ਬੰਨ੍ਹ ਦਿਓ ਵੀਰੇ ਸੁਖਵੀਰ ਬਾਈ। ਕੱਟਾ ਇਹਦੇ ਮਗਰ ਆ ਕਰਮਾਂ ਵਾਲੀ ਦੇ। ਰੇਟ ਜਿਹੜਾ ਇਹਦਾ ਮਾਲਕ ਨੇ ਤੈਅ ਕੀਤਾ ਵਾ, ਉਹ 1,38,000 ਰੁਪਈਆ ਤੈਅ ਕੀਤਾ ਵਾ, ਜਿਹਦੇ ਵਿੱਚੋਂ ਮਾਣ ਤਾਣ ਹੀ ਹੋਊਗਾ ਹੁਣ ਤੁਹਾਡਾ ਮਿੱਤਰੋ, ਕਿਉਂਕਿ ਇਹੋ ਜਿਹੀ ਝੋਟੀ ਆ ਜਿਹੜੀ ਮਿੱਤਰੋ ਤੋਕੜ ਗੱਭਣ ਕਰਕੇ ਵੀ ਜੇ ਵੇਚੀਏ ਤਾਂ ਚੰਗੇ ਰੁਪਈਆਂ ਤੇ ਚੰਗੀ ਕੀਮਤ ਤੇ ਵਿਕ ਜਾਂਦੀ ਆ। ਬਹੁਤ ਸੋਹਣੇ ਜਿਹੜੇ ਇਹਦੇ ਡਿਜ਼ਾਈਨ ਆ ਸਿੰਗਾਂ ਦੇ, ਫੇਸ ਦੀ ਕੁਆਲਿਟੀ ਚੰਗੀ ਆ, ਅਡਰ ਦੀ ਕੁਆਲਿਟੀ ਬਿਹਤਰੀਨ ਤੇ ਖਾਸ ਆ ਸਾਰੀ ਮਿੱਤਰੋ। ਗੱਲਬਾਤ ਲਈ ਮੈਂ ਨੰਬਰ, ਸੁਖਵੀਰ ਬਾਈ ਦੱਸੀਂ ਵੀਰੇ ਆਪਦਾ ਨੰਬਰ। 84275 23962, 84275 23962, 84275। ਇਸ ਨੰਬਰ ਤੇ ਜਿਹੜੀ ਤੁਸੀਂ ਬਾਈ ਨਾਲ ਗੱਲਬਾਤ ਕਰਨੀ ਹੈ, ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ ਮਿੱਤਰੋ। ਪਿੰਡ ਆ, ਸ਼ਹਿਰ ਆ ਬਾਘਾ ਪੁਰਾਣਾ, ਬਾਘੇ ਪੁਰਾਣੇ ਦੇ ਵਿੱਚ ਬਾਘਾ ਪੱਤੀ ਦੇ ਵਿੱਚ ਲੋਪੋ ਵਾਲੇ ਗੁਰਦੁਆਰੇ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਧੰਨਵਾਦ।